ਫਗਵਾੜਾ ਦੇ ਨਜ਼ਦੀਕੀ ਪਿੰਡ ਬੀੜ ਪੁਆਧ ਦੇ ਰਹਿਣ ਵਾਲੇ ਇਸ ਨੌਜਵਾਨ ਦੀ ਮਿਲੀ ਲਾਸ਼, ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਲਗਾਈ ਗਈ ਗੁਹਾਰ। ਦੇਖੋ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਜੀ ਆਪਣਾ?
ਮੇਰਾ ਨਾਂ ਕ੍ਰਿਸ਼ਨਾ ਦੇਵੀ ਆ ਸਰ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਮੈਂ ਇੱਧਰ ਬੀੜ ਪੁਆਧ ਤੋਂ ਹੀ ਆ।
ਅੱਛਾ ਜੀ, ਤੇ ਕੀ ਮਾਮਲਾ ਕੀ ਇੱਕ ਜਿਹੜਾ ਤੁਹਾਡੇ ਹਸਬੈਂਡ ਨਾਲ ਹਾਦਸਾ ਹੋਇਆ?
ਮੇਰੇ ਹਸਬੈਂਡ ਨਾਲ ਹਾਦਸਾ ਜਿਹੜਾ ਕੱਲ੍ਹ ਮੇਰੇ ਕੋਲ ਸਵੇਰੇ 8:30, 8:45 ਚਲੇ ਗਏ ਆ। ਕਹਿੰਦੇ ਮੈਂ ਕੰਮ ਤੇ ਜਾਣਾ। ਮੈਂ ਕਿਹਾ ਚਲੋ ਠੀਕ ਆ, ਕੋਈ ਨਹੀਂ, ਜਾਇਓ ਤੁਸੀਂ। ਇੱਥੋਂ ਸਰ ਚਲੇ ਗਏ ਆ, ਪਰ ਫਿਰ ਮੈਂ ਉਹਨਾਂ ਨੂੰ ਫੋਨ ਲਾਉਂਦੀ ਸੀਗੀ, ਉਹਨੇ ਚੱਕਿਆ ਨਹੀਂ। ਮੁੜ ਕੇ ਮੈਨੂੰ 10:30 ਵਜੇ ਫੋਨ ਆਇਆ। ਫਿਰ ਕਹਿੰਦੇ ਕੀ ਕਰਦੇ ਆ? ਮੈਂ ਕਿਹਾ ਮੈਂ ਤਾਂ ਕੁਛ ਨਹੀਂ, ਘਰ ਦਾ ਕੰਮ ਹੀ ਨਿਬੇੜ ਕੇ ਹਟੇ ਆ। ਕਹਿੰਦੇ ਅੱਛਾ ਚਲੋ ਠੀਕ ਆ, ਫਿਰ ਤੁਸੀਂ ਸੌਂ ਲਓ, ਰੈਸਟ ਕਰ ਲਓ। ਮੈਂ ਕਿਹਾ ਚਲੋ ਠੀਕ ਆ। ਮੈਂ ਸਰ ਉਹਨਾਂ ਨੂੰ ਫਿਰ 11:15 ਵਜੇ ਫੋਨ ਲਾਉਂਦੀ ਸੀ, ਫੋਨ ਸਵਿਚ ਆਫ ਹੀ ਆਉਂਦਾ ਸੀਗਾ। 10:30 ਵਜੇ ਮੈਨੂੰ ਉਹਨਾਂ ਦੀ ਕਾਲ ਆਈ, ਯਾਨੀ ਕਿ ਉਦੋਂ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਆ। ਮੁੜ ਕੇ ਫਿਰ ਮੈਂ 11:15 ਵਜੇ ਰੈਸਟ ਕਰਕੇ ਫੋਨ ਲਾਇਆ, ਫੋਨ ਨਹੀਂ ਔਨ ਉਹਨਾਂ ਦਾ ਹੋਇਆ। ਫਿਰ ਮੈਂ ਇੱਦਾਂ ਫੋਨ ਲਾਉਂਦੀ ਰਹੀ, ਹੋਇਆ ਨਹੀਂ ਔਨ। 1:25 ਤੇ ਫਿਰ ਮੈਨੂੰ ਫੋਨ ਆਇਆ। ਕਹਿੰਦੇ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਨਹੀਂ, ਮੈਂ ਉਹਨਾਂ ਨੂੰ ਕਹਿੰਦੀ, ਮੈਂ ਕਿਹਾ ਤੁਸੀਂ ਫੋਨ ਕਾਹਤੇ ਬੰਦ ਕੀਤਾ ਆ ਸਾਹਿਬ, ਸਵੇਰ ਵੀ ਮੈਂ ਕਦ ਦੀ ਫੋਨ ਲਾਉਂਦੀ ਆ। ਕਹਿੰਦੇ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਮੈਂ ਉਹਨਾਂ ਦੀ ਵਾਈਫ ਬੋਲਦੀ ਆ, ਇਹ ਫੋਨ ਤਾਂ ਮੈਂ ਕਿਹਾ ਮਤਲਬ ਮੇਰੇ ਹਸਬੈਂਡ ਦਾ ਆ। ਕਹਿੰਦੇ ਤੁਹਾਡਾ, ਅੱਛਾ, ਤੁਹਾਡਾ ਹਸਬੈਂਡ ਤਾਂ ਫਿਰ ਇੱਥੇ ਮਰਿਆ ਪਿਆ ਆ। ਉਹਨੇ ਯਕਦਮ ਇੱਦਾਂ ਹੀ ਕਹਿ ਤਾ ਮੈਨੂੰ। ਮੈਨੂੰ ਸਰ ਫਿਰ ਕੁਛ ਨਾ ਪਤਾ ਲੱਗੇ, ਮੈਂ ਦਿਸਣੋਂ ਹਟ ਗਿਆ। ਫਿਰ ਮੈਂ ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕਿਹਾ ਮੈਨੂੰ ਥਾਂ ਟਿਕਾਣਾ ਦੱਸ ਦਿਓ ਵੀ ਅਸੀਂ ਬਸ ਇੱਥੇ ਹਾਜ਼ਰ ਹੋ ਜਾਣਾ ਮਿੰਟ ਤੋਂ ਪਹਿਲਾਂ। ਕਹਿੰਦੇ ਚਲੋ ਠੀਕ ਆ। ਕਹਿੰਦੇ ਇੱਥੇ ਸਕਚੈਨ ਵਾਲੇ ਦੇ ਕੋਲ ਇੱਕ ਨਵਾਂ ਪੈਟਰੋਲ ਪੰਪ ਬਣਦਾ ਆ, ਵੀ ਉਹਦੇ ਕੋਲ ਇਹ ਡਿੱਗੇ ਪਏ ਆ। ਤੇ ਮੈਂ ਕਿਹਾ ਸਰ ਤੁਸੀਂ, ਭਾਜੀ ਤੁਸੀਂ ਫੋਨ ਨਾ ਬੰਦ ਕਰਿਓ, ਵੀ ਤੁਹਾਡੇ ਫੋਨ ਰਾਹੀਂ ਅਸੀਂ ਇੱਥੇ ਤੱਕ ਪਹੁੰਚ ਸਕਦੇ ਹਾਂ। ਉਸ ਤੋਂ ਬਾਅਦ ਮੈਂ ਆਪਣੇ ਇਹਨਾਂ ਨੂੰ ਪੇਕਿਆਂ ਨੂੰ ਫੋਨ ਕਰਤਾ, ਆਪਣੇ ਨਣਦੋਈਆ ਸਾਹਿਬ ਨੂੰ ਫੋਨ ਕਰਤਾ। ਚਲੋ ਉਹ ਮਿੰਟ ਤੋਂ ਪਹਿਲਾਂ ਆ ਗਏ, ਉਹਨਾਂ ਨੇ ਆ ਕੇ ਛਾਣਬੀਣ ਕੀਤੀ। ਪਰ ਫੋਨ ਉਸੇ ਵੇਲੇ ਜਦੋਂ ਮੈਂ ਫਿਰ ਦੁਬਾਰਾ ਇਹਨਾਂ ਨੂੰ ਦੱਸ ਕੇ ਉਹਨਾਂ ਨੂੰ ਫੋਨ ਲਾਇਆ, ਫੋਨ ਫੇਰ ਸਵਿਚ ਆਫ ਹੀ ਆਈ ਜਾਂਦਾ ਸੀ। ਮੁੜ ਕੇ ਕੱਲ੍ਹ ਦਾ ਸਰ ਫੋਨ ਨਹੀਂ ਔਨ ਹੋਇਆ।
ਤੇ ਡੈੱਡ ਬੋਡੀ ਵਗੈਰਾ ਕਿੱਥੋਂ ਮਿਲੀ ਆਪਾਂ ਨੂੰ?
ਡੈੱਡ ਬੋਡੀ ਪੈਟਰੋਲ ਪੰਪ ਕੋਈ ਇੱਥੇ ਨਵਾਂ ਬਣਿਆ ਸੁਖਚੈਨ।
ਤੇ ਡੈੱਡ ਬੋਡੀ ਦਾ ਕਾਰਨ ਕੀ ਤੁਹਾਨੂੰ ਸਾਹਮਣੇ ਆਇਆ ਕੋਈ, ਇਹਨਾਂ ਦਾ ਯਾਰ ਦੋਸਤ ਵਗੈਰਾ ਜਾਂ ਕੋਈ ਹੋਰ?
ਉਦੋਂ ਸਰ ਸਰ ਮੈਂ ਨਹੀਂ ਸੀਗੀ, ਇਹ ਨਾਲ ਗਏ, ਇੱਥੋਂ ਨਾਲ ਮੁੰਡਾ ਸੀਗਾ ਕੋਈ, ਪਤਾ ਨਹੀਂ ਮੈਨੂੰ ਤਾਂ, ਜਾਣੀ ਕਿ ਸਰਪੰਚ ਸਾਹਿਬ ਫਿਰ ਸ਼ਾਮ ਨੂੰ ਆਏ, ਇੱਥੋਂ ਘਰੋਂ ਇਕੱਲੇ ਗਏ ਆ ਉਹ। ਫਿਰ ਸਰਪੰਚ ਸਾਹਿਬ ਆਏ ਹੋਏ, ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ ਮੇਰੇ ਖਰਾ ਛੋਟੇ ਬੇਟੇ ਨੇ ਦੱਸਿਆ ਮੈਨੂੰ ਵੀ ਉਹ ਇੱਧਰੋਂ ਜਦੋਂ ਗਏ ਆ ਤੇ ਉਹ ਕਿਸੇ ਨੂੰ ਫਿਰ ਕਿਸੇ ਮੁੰਡੇ ਨੂੰ ਮੋਟਰਸਾਈਕਲ ਦੇ ਨਾਲ ਬਿਠਾ ਕੇ ਲੈ ਕੇ ਗਏ ਆ। ਘਰੋਂ ਸਰ ਉਹ ਇਕੱਲੇ ਹੀ ਗਏ ਸੀਗੇ। ਰਸਤੇ 'ਚੋਂ ਕਿਸੇ ਮੁੰਡੇ ਨੂੰ ਉਹਨੂੰ ਮੋਟਰਸਾਈਕਲ, ਉਸ ਮੁੰਡੇ ਨੇ ਹੀ ਮੈਨੂੰ ਫੋਨ ਕੀਤਾ ਉਹਨਾਂ ਦੇ ਫੋਨ ਤੋਂ ਹੀ। ਤੇ
ਕੋਈ ਦੁਬਾਰਾ ਗੱਲਬਾਤ ਹੋਈ ਕੋਈ ਤੁਹਾਡੇ ਨਾਲ?
ਤੇ ਦੁਬਾਰਾ ਨਹੀਂ ਤੁਹਾਡੀ ਗੱਲਬਾਤ ਹੋਈ ਉਸ ਮੁੰਡੇ ਨਾਲ?
ਦੁਬਾਰਾ ਮੁੜ ਕੇ ਸਵਿਚ ਆਫ ਕੱਲ੍ਹ ਦਾ 1:25 ਦਾ ਮੁੜ ਕੇ ਉਹਨੇ ਬੰਦ ਕੀਤਾ ਫਿਰ ਉਹਨੇ ਸਵਿਚ।
ਨਹੀਂ, ਜਦੋਂ ਤੁਸੀਂ ਮੌਕੇ 'ਤੇ ਪਹੁੰਚੇ ਉੱਥੇ ਨਹੀਂ ਕੋਈ ਨਾਲ ਮੁੰਡਾ ਮਿਲਿਆ ਉੱਥੇ?
ਮੈਂ ਸਰ ਗਈ ਨਹੀਂ ਸੀ, ਮੇਰੇ ਬਾਕੀ ਸਾਰੇ ਹੀ ਗਏ ਸੀਗੇ, ਇੱਕ ਮੈਂ ਇੱਥੇ ਘਰੇ ਸੀਗੀ। ਉੱਥੇ ਬਟ ਸਾਡੇ ਸਰਪੰਚ ਦੇ ਬੀੜ ਪੁਆਧ ਦੇ ਸਰਪੰਚ ਸਾਹਿਬ, ਬਾਕੀ ਸਾਰੇ ਹੀ ਯਾਨੀ ਕਿ ਗਏ ਸੀ, ਜਿੰਨੇ ਵੀ ਉਹਨਾਂ ਦੇ ਪੰਚਾਇਤੀ ਮੈਂਬਰ ਆ।
ਉੱਧਰੋਂ ਪਿੰਡੋਂ ਵੀ ਸਾਡੇ ਸਾਰੇ ਆਏ ਸੀ।
ਅਤੇ ਇੱਧਰੋਂ ਵੀ ਬਰਨਾ, ਮੇਰੇ ਪੇਕੇ ਬਰਨਾ ਆ, ਉੱਥੇ ਵੀ ਸਾਰੇ ਹੀ ਆ ਗਏ ਸੀਗੇ, ਯਾਨੀ ਕਿ ਮੇਰੇ ਬ੍ਰਦਰ ਵੀ, ਮੇਰੇ ਚਾਚੇ ਦਾ ਸਾਹਿਬ ਵੀ।
ਤੇ ਤੁਹਾਡੀ ਸ਼ਾਦੀ ਨੂੰ ਕਿੰਨੇ ਟਾਈਮ ਹੋ ਗਿਆ?
ਅਤੇ ਮੇਰੀ ਸ਼ਾਦੀ ਨੂੰ ਨੌਵਾਂ ਸਾਲ ਲੱਗਾ 16 ਜਨਵਰੀ ਤੋਂ।
ਤੇ ਫੈਮਿਲੀ ਦੇ ਮੈਂਬਰ ਕਿੰਨੇ ਟੋਟਲ?
ਫੈਮਿਲੀ ਦੇ ਇੱਕ ਮੇਰੇ ਸਾਸੂ ਆ, ਇੱਕ ਮੈਂ ਸੀਗੀ, ਇੱਕ ਮੇਰੇ ਹਸਬੈਂਡ, ਇੱਕ ਬੱਚਾ ਮੇਰਾ 7 ਸਾਲ ਦਾ।
ਨਹੀਂ, ਕੀ ਉਹਨਾਂ ਨੂੰ ਕੋਈ ਬਿਮਾਰ ਰਹਿੰਦੇ ਸੀ ਜਾਂ ਕੀ ਪ੍ਰੋਬਲਮ ਕੀ ਹੋਈ, ਗੱਲਬਾਤ ਕੀ ਹੋਈ?
ਨਹੀਂ ਸਰ, ਉਹ ਇੱਦਾਂ ਦਾ ਕੋਈ ਪ੍ਰੋਬਲਮ ਸੀ। ਕੱਲ੍ਹ ਬੜੇ ਸੋਹਣੇ ਮੇਰੇ ਕੋਲੋਂ ਗਏ ਆ।
ਹੂੰ।
ਉੱਦਾਂ ਉਹਨਾਂ ਦੇ ਥੋੜ੍ਹੀ ਜਿਹੀ ਹੱਥ 'ਤੇ ਸੱਟ ਲੱਗੀ ਸੀਗੀ।
ਹੂੰ।
ਉਹ ਕਿਸੇ ਟੈਂਟ ਦੇ ਕੰਮ 'ਤੇ ਗਏ ਸੀਗੇ, ਤਾਂ ਚੱਲ ਜਾਂਦੇ ਸੀਗੇ ਪ੍ਰੋਗਰਾਮ ਲਾਉਣ।
ਹੂੰ।
ਅਤੇ ਉਹ ਕਹਿੰਦੇ ਵੀ ਮਤਲਬ ਜਦੋਂ ਗੱਡੀ 'ਚ ਲੱਦਦੇ ਸੀਗੇ, ਬੈਂਚ ਮੇਰੇ ਇੱਥੇ ਹੱਥ 'ਤੇ ਆ ਡਿੱਗਿਆ ਅਤੇ ਬਸ ਉਹੀ ਇੱਕ ਉਹਨਾਂ ਨੂੰ ਪ੍ਰੋਬਲਮ।
ਭੈਣ ਜੀ, ਇਹ ਕੰਮ ਕਾਰ ਕੀ ਕਰਦੇ ਸੀ ਆਪਣੇ?
ਕੰਮ ਕਾਰ ਤਾਂ ਦਿਹਾੜੀ ਦੱਪਾ ਹੀ ਸਰ ਕਰਦੇ ਸੀਗੇ।
ਤੇ ਤੁਹਾਡੇ ਹਸਬੈਂਡ ਦਾ ਨਾਂ ਕੀ ਹੈ ਜੀ?
ਬੂਟਾ ਰਾਮ।
ਬੂਟਾ ਰਾਮ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਉਹਨਾਂ ਦੀ ਡੈਥ ਹੋਈ ਵੀ ਕੀ ਕਾਰਨ ਉਹ?
ਮੈਨੂੰ ਤਾਂ ਹੈ ਨਾ ਸਰ ਇਹੀ ਕਾਰਨ ਲੱਗਦਾ ਵੀ ਜਿਹੜੇ ਮੁੰਡੇ ਨੇ ਮੈਨੂੰ ਫੋਨ ਕੀਤਾ ਨਾ, ਜੇ ਤਾਂ ਉਹ ਸੱਚਾ ਸੀਗਾ ਤਾਂ ਉਹ ਫੋਨ ਨਾ ਬੰਦ ਕਰਦੇ। ਜਦ ਮੈਂ ਉਹਨਾਂ ਨੂੰ ਕਿਹਾ ਸੀ, ਭਾਅ ਜੀ ਅਸੀਂ ਫੋਨ ਦੇ ਥਰੂ ਹੀ ਅਸੀਂ ਤੁਹਾਡੇ ਕੋਲ ਪਹੁੰਚ ਸਕਦੇ ਹਾਂ, ਤੁਸੀਂ ਫੋਨ ਨਾ ਬੰਦ ਕਰਿਓ।
ਉਸ ਵਿਅਕਤੀ ਦਾ ਨਾਮ ਵਗੈਰਾ ਕੁਛ ਪਤਾ?
ਨਹੀਂ, ਕੋਈ ਮੈਨੂੰ ਨਹੀਂ ਸਰ ਹੁਣ ਬਾਕੀ ਉਹਨਾਂ ਦਾ ਪਤਾ, ਬਾਕੀ ਸ਼ਾਇਦ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਪਤਾ ਹੋਊਗਾ। ਮੈਨੂੰ ਉਸ ਟਾਈਮ ਯਾਨੀ ਕਿ ਮੈਨੂੰ ਇਹ ਵੀ ਨਹੀਂ ਪਤਾ ਵੀ ਜਿਹੜਾ ਮੁੰਡਾ ਨਾਲ ਸੀ ਉਹਨੇ ਮੈਨੂੰ ਫੋਨ ਕੀਤਾ ਅਤੇ ਜਾਂ ਕੋਈ ਹੋਰ ਕੋਈ ਉੱਥੇ ਹੋਇਆ ਮੈਨੂੰ ਉਹਨਾਂ ਨੇ।
ਇਹ ਜਿਹੜਾ ਸਾਰਾ ਮਾਮਲਾ ਭੈਣ ਜੀ ਪੁਲਿਸ ਦੇ ਧਿਆਨ 'ਚ ਲਿਆਂਦਾ ਤੁਸੀਂ?
ਹਾਂਜੀ। ਉੱਥੇ ਤੇ ਮੈਨੂੰ ਸਰ ਬਸ ਇਸ ਬਾਕੀ ਮੁੜ ਕੇ ਕਾਰਵਾਈ ਦਾ ਨਹੀਂ ਪਤਾ। ਫਿਰ ਐਸ ਪਹਿਲਾਂ।
ਹਾਂਜੀ, ਆਪਣਾ?
ਆਪਣਾ ਨਾਮ ਮੇਜਰ ਸਿੰਘ ਹੈ।
ਮੇਜਰ ਸਿੰਘ ਜੀ, ਕੀ ਮਾਮਲਾ ਕੀ ਹੈ ਕਿ ਜਿਹੜਾ ਆਪਣਾ
ਲੜਕੇ ਦੀ ਡੈਥ ਹੋਈ ਕਿਸੇ ਦੀ?
ਮਾਮਲਾ ਕੱਲ੍ਹ 1:30 ਵਜੇ ਫੋਨ ਆਇਆ ਇੱਥੇ ਫਗਵਾੜੇ, ਉਹਦੇ ਨਾਲ ਮੁੰਡੇ ਸੀਗੇ ਅਤੇ ਉਹਨੇ ਇਹੀ ਗੱਲ ਕਹੀ, ਇੱਥੇ ਘਰ ਕੁੜੀ ਨੂੰ ਫੋਨ ਆਇਆ, ਕਹਿੰਦੇ ਵੀ ਡੈੱਥ ਹੋ ਗਈ ਹੈ ਸਾਡੇ ਮੁੰਡੇ ਦੀ, ਵੀ ਉਹਨੂੰ ਆ ਕੇ ਲੈ ਜਾਓ।
ਹੂੰ।
ਹੂੰ।
ਅਤੇ ਫਿਰ ਇੱਥੋਂ ਅਸੀਂ ਚੱਲ ਗਏ ਹਾਂ, ਸਾਨੂੰ ਫੋਨ ਗਿਆ, ਅਸੀਂ ਚੱਲ ਗਏ ਉੱਥੋਂ।
ਹੂੰ।
ਪੰਪ ਦੇ ਉੱਤੇ ਜਾਣੀ ਕਿ ਅਸੀਂ ਜਦੋਂ ਪਹੁੰਚੇ ਤਾਂ ਸਾਨੂੰ ਉੱਥੇ ਕੁਛ ਮਿਲਿਆ ਨਹੀਂ।
ਹੂੰ।
ਹੂੰ।
ਤੇ ਕਿਹੜੀ ਜਗ੍ਹਾ ਬੁਲਾਇਆ ਸੀ ਤੁਹਾਨੂੰ ਉਹਨਾਂ ਨੇ?
ਪੰਪ 'ਤੇ ਬੁਲਾਇਆ, ਪੰਪ ਖੁੱਲ੍ਹਾ ਨਵਾਂ ਬੰਗਾ ਰੋਡ ਦੇ ਉੱਤੇ ਆ, ਨਵਾਂ ਹੀ ਇੱਥੇ ਲਾਗੇ ਹੀ ਆ ਭੁੱਲਾਰੀ ਦੇ।
ਤੇ ਤੁਹਾਡੇ ਪ੍ਰਾਹੁਣੇ ਦਾ ਨਾਂ ਕੀ ਹੈ ਜੀ?
ਉਹਦਾ ਨਾਮ ਬੂਟਾ ਰਾਮ ਹੈ।
ਹੈਂਜੀ?
ਬੂਟਾ ਰਾਮ।
ਤੇ ਕਿੱਥੇ ਦਾ ਰਹਿਣ ਵਾਲਾ ਹੈ?
ਇੱਥੇ ਤਾਂ ਬੀੜ ਬਹੁਤ ਦਾ ਹੀ ਆ, ਭੁੱਲਾ ਰਾਈ ਦਾ ਪਿੰਡ ਰਹਿੰਦੇ ਇੱਥੇ ਬੀੜ ਬਹੁਤ ਉੱਦਾਂ।
ਹੂੰ। ਹਾਂਜੀ, ਤੇ ਮਤਲਬ ਕਿ ਕਾਰਨ ਕੀ ਹੈ ਸਰ, ਮਤਲਬ ਕਿ ਜਿਹੜੀ ਡੈਥ ਦਾ?
ਕਾਰਨ ਹਜੇ ਕੋਈ ਪਤਾ ਨਹੀਂ ਲੱਗਾ ਜੀ।
ਹੂੰ।
ਇਹ ਤਾਂ ਹੁਣ ਲੱਗੂਗਾ ਪਤਾ ਹੁਣ ਜਦੋਂ ਆ ਪੋਸਟਮਾਰਟਮ ਹੋਊ।
ਬੱਚਿਆਂ ਨਾਲ ਗੱਲਬਾਤ ਹੋਈ ਉਹਦੇ ਨਾਲ?
ਜਿਹੜੇ ਨਾਲ ਦੇ ਇਹਦੇ ਸਾਥੀ ਸੀਗੇ, ਉਹਨਾਂ ਨਾਲ ਕੋਈ ਗੱਲਬਾਤ ਹੋਈ?
ਨਹੀਂ, ਉਹਨਾਂ ਨਾਲ ਨਹੀਂ ਹੋਈ, ਉਹਨਾਂ ਦਾ ਫੋਨ ਹੀ ਬੰਦ ਆਉਂਦਾ।
ਹੂੰ, ਮਿਲੇ ਨਹੀਂ ਤੁਹਾਨੂੰ?
ਮਿਲੇ ਹੀ ਨਹੀਂ, ਮਿਲੇ ਨਹੀਂ।
ਤੁਹਾਨੂੰ ਬੋਡੀ ਕਿੱਥੋਂ ਮਿਲੀ?
ਬੋਡੀ, ਡੈੱਡ ਬੋਡੀ ਕਿੱਥੋਂ ਸਰ ਮਿਲੀ ਆਪਾਂ ਨੂੰ?
ਉਹ ਮਿਲੀ ਆ ਉੱਥੋਂ ਉਹਦੇ ਪਿੱਛੋਂ, ਆਪਣੇ ਪੈਟਰੋਲ ਪੰਪ ਦੇ ਪਿੱਛੋਂ।
ਇਹ ਹੁਸ਼ਿਆਰਪੁਰ ਰੋਡ 'ਤੇ?
ਹਾਂ, ਬੰਗਾ ਰੋਡ 'ਤੇ।
ਬੰਗਾ ਰੋਡ 'ਤੇ।
ਨਵਾਂ ਖੁੱਲ੍ਹਿਆ ਪੈਟਰੋਲ ਪੰਪ, ਉਹਦੇ ਬੈਕ ਸਾਈਡ।
ਪੁਲਿਸ ਨੂੰ ਸੂਚਨਾ?
ਪੁਲਿਸ ਦੀ ਸੂਚਨਾ ਕੀਤੀ ਇਸ ਮਾਮਲੇ ਨੂੰ ਲੈ ਕੇ ਸਰ?
ਉਹ ਕੀਤੀ ਹੈ।
ਹਾਂ, ਪੁਲਿਸ ਆਈ ਸੀ ਮੌਕੇ 'ਤੇ ਸਰ?
ਉੱਥੇ ਮੌਕੇ 'ਤੇ ਆਏ ਸੀ, ਹਾਂਜੀ। ਉਹ ਉਹੀ ਨਾਲ ਲੈ ਕੇ ਉੱਥੇ ਹਸਪੀਟਲ ਆ ਜੀ।
ਤੇ ਡੈੱਡ ਬੋਡੀ ਹੁਣ ਕਿੱਥੇ ਸਰ? ਹੋਸਪਿਟਲ 'ਚ?
ਹਾਂਜੀ।
ਤੇ ਇਹਦੀ ਸ਼ਾਦੀ ਨੂੰ ਕਿੰਨੀ ਕੁ ਟਾਈਮ ਹੋ ਗਿਆ ਸਰ?
ਅੱਧੀ ਨੂੰ ਹੋ ਹੀ ਗਏ ਹੋਣੇ ਮੈਨੂੰ ਲੱਗਦਾ 9-10 ਕੁ ਸਾਲ ਤਾਂ ਹੋ ਹੀ ਗਏ ਹੋਣੇ ਆ।
ਹਾਂਜੀ। ਕੋਈ ਬੱਚਾ ਵਗੈਰਾ ਹੈ ਇਹਨਾਂ ਦੇ?
ਬੱਚਾ 6 ਕੁ ਸਾਲਾਂ ਦਾ, 5-6 ਸਾਲ।
ਇਹਨਾਂ ਦੀ ਵਾਈਫ ਦਾ ਨਾਂ ਕੀ ਹੈ ਸਰ?
ਕ੍ਰਿਸ਼ਨ ਦੇਵੀ ਹੈ।
ਤੇ ਕੋਈ ਮਤਲਬ ਕਿ ਕਾਰਵਾਈ, ਕੋਈ ਸ਼ੱਕ ਕਿਸੇ ਤੇ ਹੋਵੇ ਤੁਹਾਨੂੰ?
ਸ਼ੱਕ?
ਸ਼ੱਕ ਤਾਂ ਹੁਣ ਅਸੀਂ ਕੀ ਕਹਿ ਸਕਦੇ ਹਾਂ, ਜੇਕਰ ਪਤਾ ਨਹੀਂ ਲੱਗਦਾ ਜੀ। ਨਾਲ ਦੇ ਮੁੰਡੇ ਹੁਣ ਜਿਹੜੇ ਉਹ ਹੁਣ ਉਹਨਾਂ ਦਾ ਪਤਾ ਲੱਗੂਗਾ, ਫੇਰ ਪਤਾ ਲੱਗੂਗਾ ਜੀ।
ਨਹੀਂ, ਕੋਈ ਮਤਲਬ ਕਿ ਆਪਣੇ ਯਾਰਾਂ ਦੋਸਤਾਂ ਨਾਲ ਬੈਠਦਾ ਉੱਠਦਾ ਹੋਊਗਾ ਕੋਈ?
ਉਹੀ ਸੀ, ਉਹਦੇ ਯਾਰ ਦੋਸਤ ਸੀ ਨਾਲ ਉਹਦੇ।
ਨਹੀਂ, ਕੋਈ ਕੋਈ ਬਿਮਾਰ ਸੀ ਜਾਂ ਕਿੱਦਾਂ ਹੋਇਆ ਸਾਰਾ ਇਹ?
ਘਰੋਂ ਕੰਮ ਤੇ ਗਿਆ ਉਹ। ਕੋਈ ਬਿਮਾਰ ਨਹੀਂ ਗਾ ਜੀ। ਘਰੋਂ ਕੰਮ ਤੇ ਗਿਆ ਸੀ।
ਅੱਛਾ
ਤੇ ਬਾਅਦ ਚ ਪਤਾ ਲੱਗਾ।
ਕੰਮ ਕੀ ਕਰਦਾ ਸੀ ਸਰ?
ਕੰਮ ਉਹ ਮਿਹਨਤ ਮਜ਼ਦੂਰੀ ਕਰਦਾ ਸੀ। ਬਸ।
ਲੇਬਰ ਦਾ ਹੀ ਕਰਦਾ ਸੀ।
ਲੇਬਰ ਦਾ, ਲੇਬਰ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਵੀ ਇਨਸਾਫ ਚਾਹੀਦਾ, ਜੋ ਵੀ ਉੱਥੇ ਹੋਇਆ ਉਹਦੇ ਨਾਲ। ਬਾਕੀ ਠੀਕ ਠਾਕ ਹੈ।
ਤੇ ਸਾਡੇ ਪਿੰਡ ਦਾ ਨੌਜਵਾਨ ਬੂਟਾ ਰਾਮ ਆ, ਜਿਹਦੀ ਕੱਲ੍ਹ ਭੇਤਭਰੇ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਮਿਲੀ ਸੀ ਔਰ ਅਸੀਂ ਥਾਣੇ ਵੀ ਜਾਏ, ਮੇਰੀ ਐਸਐਚਓ ਸਾਹਿਬ ਨਾਲ ਵੀ ਗੱਲ ਹੋ ਗਈ ਆ ਤੇ ਲੱਗੇ ਹੋਏ ਨੇ, ਐਸਐਚਓ ਸਾਹਿਬ ਵੀ ਬਹੁਤ ਵਧੀਆ ਲੱਗੇ ਹੋਏ ਨੇ, ਮੇਰੀ ਗੱਲ ਹੋਈ ਆ ਤੇ ਜਲਦੀ ਤੋਂ ਜਲਦੀ ਉਹ ਕਹਿੰਦੇ ਇਨਸਾਫ ਮਿਲੂਗਾ ਪਰਿਵਾਰ ਨੂੰ। ਅਸੀਂ ਇਨਸਾਫ ਦੀ ਗੁਹਾਰ ਲਾਈ ਸੀ ਉਹਨਾਂ ਨੂੰ।
ਤੇ ਸਰ, ਕੋਈ ਮਾਮਲਾ ਸਾਹਮਣੇ ਆਇਆ ਹੋਵੇ?
ਮਾਮਲਾ ਐਸਐਚਓ ਸਾਹਿਬ ਨੇ ਕਿਹਾ, ਹੁਣ ਅਸੀਂ ਬਿਆਨ ਦਵਾਵਾਂਗੇ ਕੁੜੀ ਆਪਣੀ ਦੇ ਤੇ ਦੇਖੋ ਜਿੱਦਾਂ ਪੁਲਿਸ।
ਨਹੀਂ ਸਰਪੰਚ ਸਾਹਿਬ, ਕੋਈ ਕਾਰਨ ਨਹੀਂ ਸਾਹਮਣੇ ਆਇਆ ਅਜੇ ਤੱਕ ਕੁਛ?
ਕਾਰਨ ਹੱਲੇ ਕੁਛ ਨਹੀਂ ਸਾਹਮਣੇ ਆਇਆ ਤੇ ਪੁਲਿਸ ਲੱਗੀ ਹੋਈ ਆ ਤੇ ਜਿੱਦਾਂ ਵੀ ਹੋਊਗਾ, ਜੋ ਵੀ ਹੋਊਗਾ, ਅਸੀਂ ਤਾਂ ਇਨਸਾਫ ਲੈਣਾ ਜੀ।
ਹਾਂਜੀ ਸਰ, ਕੀ ਇੱਕ ਮਾਮਲਾ ਜਿਹੜਾ ਬੀੜ ਪੁਆਧ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਆ?
ਇਸ ਤਰ੍ਹਾਂ ਸੀ ਵੀ ਬੀਤੀ ਸ਼ਾਮ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਡੈੱਡ ਬੋਡੀ ਪਈ ਆ ਪੈਟਰੋਲ ਪੰਪ ਦੀ ਬੈਕ ਸਾਈਡ ਤੇ ਬੇਆਬਾਦ ਜਗ੍ਹਾ ਦੇ ਉੱਤੇ। ਮੈਂ ਸਾਥੀਆਂ ਨਾਲ ਮੌਕੇ ਤੇ ਗਿਆ ਸੀਗਾ, ਜੋ ਇੱਕ ਲਾਸ਼ ਮਿਲੀ ਆ ਜਿਹਦੇ ਮੂੰਹ ਵਿੱਚੋਂ ਖੂਨ ਸੀਗਾ, ਰੰਗ ਵੀ ਉਹਦਾ ਨੀਲਾ ਜਿਹਾ ਮੂੰਹ ਹੋ ਚੁੱਕਾ ਸੀਗਾ। ਤੇ ਉਹ ਬੰਦੇ ਦਾ ਨਾਂ ਪਤਾ ਅਸੀਂ ਪਤਾ ਕੀਤਾ ਤੇ ਪਤਾ ਲੱਗਾ ਵੀ ਉਹ ਬੰਦੇ ਦਾ ਨਾਂ ਬੂਟਾ ਰਾਮ ਪੁੱਤਰ ਬਲਵੀਰ ਚੰਦ ਵਾਸੀ ਬੀੜ ਪੁਆਧ ਹੈ। ਤੇ ਇਹਦੇ ਬਾਰੇ ਉਹਦੇ ਵਾਰਸਾਂ ਨਾਲ ਕੰਟੈਕਟ ਕੀਤਾ ਆ, ਉਹ ਕਹਿੰਦੇ ਵੀ ਇਹ ਕੰਮ ਵਗੈਰਾ ਕਰਦਾ ਸੀਗਾ, ਕੰਮਕਾਰ ਮਿਹਨਤ ਮਜ਼ਦੂਰੀ ਦਾ ਕਰਦਾ ਸੀਗਾ, ਵੀ ਕੱਲ੍ਹ ਇਹ ਘਰੋਂ ਗਿਆ ਆ ਆਪਣੇ ਮੋਟਰਸਾਈਕਲ ਤੇ ਕੰਮਕਾਰ ਦੇ ਸੰਬੰਧ 'ਚ ਹੀ ਗਿਆ ਆ। ਫਿਰ ਉਹ ਤੋਂ ਬਾਅਦ ਇਹ ਕਿੱਥੇ ਕਿੱਥੇ ਗਿਆ, ਕੀ ਹੋਇਆ ਇਹਦੇ ਨਾਲ, ਇਹਦੇ ਬਾਰੇ ਉਹਨਾਂ ਨੂੰ ਕੋਈ ਐਡੀ ਜਾਣਕਾਰੀ ਨਹੀਂ ਗੀ। ਜਿਹੜੀ ਲਾਸ਼ ਅਸੀਂ ਬੀਤੀ ਰਾਤ ਡੈੱਡ ਹਾਊਸ ਵਿੱਚ ਰਖਾ ਦਿੱਤੀ ਸੀਗੀ ਤੇ ਹੁਣ ਇਸ ਦੀ ਗੰਭੀਰਤਾ ਨਾਲ ਸੀਨੀਅਰ ਅਫਸਰ ਪੜਤਾਲ ਕਰ ਰਹੇ ਆ ਵੀ ਇਹਦੇ ਮੌਤ ਦਾ ਕੀ ਕਾਰਨ ਆ। ਇੱਕ ਤਾਂ ਪੋਸਟਮਾਰਟਮ ਕਰਾਇਆ ਜਾ ਰਿਹਾ ਆ ਤੇ ਬਾਕੀ ਇਹਦੀ ਗੰਭੀਰਤਾ ਨਾਲ ਜਾਣ ਪਛਾਣ, ਜਾਣਕਾਰੀ ਹਾਸਲ ਕੀਤੀ ਜਾ ਰਹੀ ਆ। Thank you.
Sir, ਇੱਕ ਪਰਿਵਾਰਕ ਮੈਂਬਰਾਂ ਦਾ ਆਰੋਪ ਆ ਕਿ ਕਹਿੰਦੇ ਕਿ ਮਤਲਬ ਕਿ ਇਹ ਮਤਲਬ ਕਿ ਸ਼ੱਕ ਜ਼ਾਹਰ ਕੀਤਾ ਉਹਨਾਂ ਨੇ।
ਉਹਨਾਂ ਸਰ ਸ਼ੱਕ ਜ਼ਾਹਰ ਕੀਤੀ ਆ।
ਜੋ ਵੀ ਸ਼ੱਕ ਜ਼ਾਹਰ ਕੀਤਾ ਆ, ਉਹਦੇ ਬਾਰੇ ਗਹਿਰਾਈ ਨਾਲ ਪੜਤਾਲ ਕੀਤੀ ਜਾਏਗੀ। ਉਹਨਾਂ ਨੇ ਕੋਈ ਕਿਹਾ ਵੀ ਸ਼ਾਇਦ ਹੋ ਸਕਦਾ ਕੋਈ ਇਹਦਾ ਦੋਸਤ ਜਾਂ ਕੋਈ ਹੋਰ ਜਾਣਕਾਰ ਵੀ ਇਹਦੀ ਮੌਤ ਦਾ ਕਾਰਨ ਹੋਵੇ, ਉਹਦੇ ਬਾਰੇ ਵੀ ਅਸੀਂ ਗਹਿਰਾਈ ਨਾਲ ਪੜਤਾਲ ਕਰ ਰਹੇ ਹਾਂ।